ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਤ ਆਪਾਂ ਰੁਕੇ ਹੋਏ ਸੀ jispa, ਆਹ ਮਗਰਲੇ ਬਾਈ ਹੋਰਾਂ ਕੋਲੇ। ਇੱਥੇ ਇਹਨਾਂ ਦੇ ਟੈਂਟ ਲੱਗੇ ਹੋਏ ਆ, ਇੱਥੇ ਟੈਂਟ ਆਪਾਂ ਲਾ ਲਿਆ ਸੀਗਾ। ਅੱਜ ਆਪਾਂ ਪਹੁੰਚਦੇ ਹਾਂ darcha। darcha ਇੱਥੋਂ 10-11 ਕਿਲੋਮੀਟਰ ਵਾਟ ਆ, ਜ਼ਿਆਦਾ ਦੂਰ ਨਹੀਂ। ਆਪਾਂ ਇੱਧਰ darcha ਪਹੁੰਚਦੇ ਹਾਂ, ਫਿਰ ਉਸ ਤੋਂ ਅੱਗੇ ਦੇਖਦੇ ਹਾਂ ਕੀ ਮਾਹੌਲ ਬਣਦਾ। ਅੱਜ ਹੈ 6 ਜੂਨ 2025, ਆਪਾਂ ਖੜੇ ਹੋਏ ਹਾਂ jispa। ਹੁਣ ਆਪਾਂ ਇੱਥੋਂ ਆਪਣੇ ਸਫ਼ਰ ਦਾ ਚੌਥਾ ਦਿਨ ਸ਼ੁਰੂ ਕਰਨ ਲੱਗੇ। ਠੀਕ ਹੈ ਬ੍ਰਦਰ?
Okay, okay, okay.
धन्यवाद आपका सबका।
तिनजना माथि कहाँ हो न? खाना खाएर माथि आउनु पऱ्यो, माथि। माथि आउनु। खाना खाएर माथि आउनु। तिनजना गीता, गीता, एकजना ल। के त भन्छ र? दुई भाग।
ਆਹਾ, ਕੁਲਫੀ ਗਰਮਾ ਗਰਮ। darcha ਹੈਗਾ ਇੱਥੋਂ 9 ਕਿਲੋਮੀਟਰ ਬਾਅਦ। ਆਪਾਂ ਚੱਲੇ ਹੋਏ ਹਾਂ jispa ਤੋਂ। ਸਮਾਂ ਸਵੇਰ ਦੇ 8 ਵੱਜ ਚੁੱਕੇ ਆ। darcha, ਬਾਰਾਲਾਚਲਾ, ਸਰਚੂ ਤੇ ਲੇਹ। ਆਪਾਂ darcha ਤੋਂ ਸ਼ਿੰਕਲਾ ਵੱਲ ਨੂੰ ਹੋ ਜਾਵਾਂਗੇ। darcha ਚੈੱਕ ਪੋਸਟ ਆ ਹਜੇ ਤੱਕ ਆਰਮੀ ਦੀ। ਉੱਥੇ ਜਾ ਕੇ ਪਤਾ ਲੱਗੂ ਆਪਾਂ ਨੂੰ ਅੱਗੇ ਜਾਣ ਦਿੰਦੇ ਆ ਕਿ ਨਹੀਂ ਜਾਣ ਦਿੰਦੇ ਉਹ। BRO। ਇੱਥੇ ਹੁਣ ਕੁਝ ਖਾਂਦੇ ਆ, ਬੁਰਸ਼ ਕਰਦੇ ਆ, ਮੂੰਹ ਹੱਥ ਧੋਣੇ ਆ, ਫਿਰ ਚੱਲਦੇ ਆ ਅੱਗੇ। ਆਹ ਪਾਣੀ ਇੱਥੇ ਪੱਕੇ ਵਗਦਾ ਹੁੰਦਾ, ਸਾਰੇ jispa ਵਾਲੇ ਇੱਥੋਂ ਪਾਣੀ ਭਰ ਕੇ ਲੈ ਜਾਂਦੇ ਆ। ਪਹਿਲਾਂ ਕੁਝ ਖਾ ਲਈਏ, ਫਿਰ ਹੀ ਕਰਦੇ ਆ ਬੁਰਸ਼ ਬੁਰਸ਼ ਯਾਰ। ਹੁਣ ਆਪਾਂ ਇਹਨਾਂ ਨੂੰ ਕਿਹਾ, दो चाय और दो आमलेट दे दो। ਜਿਨੂ, you feel hungry?
Hungry to Pangong.
Hungry to Pangong? ਠੀਕ ਆ। ਅੰਗਰੇਜ਼ੀ ਇਹਨੂੰ ਵੀ ਮੇਰੇ ਕੁ ਜਿੰਨੀ ਹੀ ਆਉਂਦੀ ਆ। ਅੱਛਾ, ਬਹਿ ਜਾ ਇੱਥੇ। ਬ੍ਰੈਡ ਆਮਲੇਟ ਤੇ ਚਾਹ। ਖੰਘ ਕਿਉਂ ਹੋ ਗਈ ਯਾਰ?
ਸਾਰੇ jispa ਦੇ ਲੋਕ ਉਹ ਸਾਹਮਣੇ ਵਗਦੇ ਪਾਣੀ ਤੇ ਆ ਕੇ ਭਾਂਡੇ ਧੋਂਦੇ ਆ, ਇੱਥੋਂ ਪੀਣ ਵਾਸਤੇ ਪਾਣੀ ਲਿਜਾਂਦੇ ਆ, ਇੱਥੋਂ ਹੀ ਨਹਾਉਣ ਵਾਸਤੇ ਭਰਦੇ ਆ। ਆਹ ਖੜਾ ਬਾਈ ਜੀ ਉੱਥੇ। ਹੁਣ ਆਪਾਂ ਇੱਥੋਂ ਤੁਰਦੇ ਆ ਤੇ ਆਪਾਂ ਪਹੁੰਚਦੇ ਆ darcha।
क्या हुआ? क्या?
darcha Lahaul ਵੈਲੀ ਦਾ ਆਖਰੀ ਵਸਿਆ ਹੋਇਆ ਪਿੰਡ ਆ। ਇਦੂੰ ਗਾਂਹ ਹੁਣ ਤਾਂ ਰਾਹ ਬਣ ਗਏ ਆ, ਪਰ ਪੁਰਾਣੇ ਸਮਿਆਂ ਦੇ ਵਿੱਚ ਇਹ ਰਾਹ, ਇਦੂੰ ਅਗਲੇ ਰਾਹ ਸਿਰਫ ਫੌਜ ਵਰਤਦੀ ਸੀ ਜਾਂ ਵਪਾਰੀ ਲੋਕ ਵਰਤਦੇ ਸੀ। ਜਿਹੜੇ ਰਾਹ 'ਤੇ ਆਪਾਂ ਹੁਣ ਸਫ਼ਰ ਕਰੀ ਜਾਂਦੇ ਆ, ਇਹ ਕਿਸੇ ਵੇਲੇ ਸਿਲਕ ਰੂਟ ਦਾ ਸਹਾਇਕ ਰੂਟ ਰਿਹਾ। ਸਿਲਕ ਰੂਟ ਸੀ ਜਿਹੜਾ, ਉਹ ਤਾਂ ਚੀਨ ਤੋਂ ਸ਼ੁਰੂ ਹੋ ਕੇ ਸ਼੍ਰੀਨਗਰ, ਕਾਰਗਿਲ, ਜ਼ੋਜੀਲਾ, ਦਿੱਲੀ, ਵਾਰਾਣਸੀ ਇੱਧਰ ਨੂੰ ਲੰਘਦਾ ਸੀਗਾ। ਪਰ ਜਿਹੜੇ ਆਸੇ-ਪਾਸੇ ਵਾਲੇ ਰਾਹ ਸੀ, ਜਿਵੇਂ ਇਹ ਲਾਹੌਲ ਸਪੀਤੀ ਵੈਲੀ ਆ ਜਾਂ ਹੁਣ ਜ਼ਿਲ੍ਹਾ ਬਣਿਆ ਹੋਇਆ, ਇਹ ਵੀ ਸਿੱਧੇ ਤੌਰ ਤੇ ਸਿਲਕ ਰੂਟ ਨਾਲ ਜੁੜਿਆ ਹੋਇਆ ਸੀ। ਸਿਲਕ ਰੂਟ ਦੇ ਵੱਡੇ ਸ਼ਹਿਰ ਜਿਵੇਂ ਸਮਰਕੰਦ ਹੋ ਗਿਆ, ਵਾਰਾਣਸੀ, ਦਿੱਲੀ, ਕਾਬਲ, ਪਿਸ਼ਾਵਰ, ਇਹ ਸਾਰੇ ਰੂਟ ਜੁੜੇ ਹੋਏ ਸੀ। ਸਿਲਕ ਰੂਟ ਦੇ ਰਾਹੀਂ ਵਪਾਰ ਹੁੰਦਾ ਸੀ ਘੋੜਿਆਂ ਦਾ, ਊਠਾਂ ਦਾ, ਸੁੱਕੇ ਮਸਾਲਿਆਂ ਦਾ, ਹੋਰ ਸਮਾਨਾਂ ਦਾ। ਇੱਕੋ ਇੱਕ ਵੱਡਾ ਰੂਟ ਸੀ ਜਿਹਦੇ ਨਾਲ ਬਹੁਤ ਵੱਡਾ ਟ੍ਰੇਡ ਹੁੰਦਾ ਸੀ, ਵਪਾਰ ਹੁੰਦਾ ਸੀ। ਫਿਰ ਉਸ ਤੋਂ ਬਾਅਦ 15ਵੀਂ ਸਦੀ 'ਚ ਜਦੋਂ ਮੰਗੋਲਾਂ ਨੇ ਹਮਲੇ ਕੀਤੇ ਆ ਤੇ ਫਿਰ ਵਾਸਕੋ ਡੀ ਗਾਮਾ ਨੇ ਸਮੁੰਦਰੀ ਰਸਤਾ ਲੱਭ ਲਿਆ। ਉਸ ਤੋਂ ਬਾਅਦ ਬਹੁਤ ਸੰਧੀਆਂ ਹੋਈਆਂ ਜਿਹਦੇ ਕਰਕੇ ਸਿਲਕ ਰੂਟ ਬੰਦ ਹੋਇਆ ਤੇ ਸਮੁੰਦਰੀ ਰਾਹ ਸ਼ੁਰੂ ਹੋ ਗਿਆ। ਸਿਲਕ ਰੂਟ ਦੇ ਰਾਹੀਂ ਇਕੱਲਾ ਵਪਾਰ ਹੀ ਨਹੀਂ ਹੋਇਆ ਗਿਆ, ਸਿਲਕ ਰੂਟ ਦੇ ਰਾਹੀਂ ਸਾਡਾ ਸੱਭਿਆਚਾਰ, ਸਾਡੇ ਧਰਮ, ਪੂਰੀ ਦੁਨੀਆ 'ਚ ਫੈਲੇ ਨੇ। ਬੁੱਧ ਧਰਮ ਜਿਹੜਾ ਚੀਨ ਤਿੱਬਤ 'ਚ ਗਿਆ ਜਾਂ ਹੋਰਾਂ ਦੇਸ਼ਾਂ ਦੇ ਵਿੱਚ ਗਿਆ, ਹੋਰ ਪਾਸੇ ਜਿਹੜੇ ਬੋਧੀ ਦੇਸ਼ ਨੇ, ਉਹ ਸਿਲਕ ਰੂਟ ਕਰਕੇ ਹੀ ਗਿਆ। ਵਪਾਰੀ ਇੱਥੇ ਆਉਂਦੇ ਸੀਗੇ, ਉਹ ਦੇਖਦੇ ਸੀਗੇ ਰਹਿਣ ਸਹਿਣ ਜੋ ਵੀ ਹੈਗਾ, ਤਾਂ ਉਹਨਾਂ ਨੇ ਬੁੱਧ ਧਰਮ ਤੋਂ ਪ੍ਰਭਾਵਿਤ ਹੋਏ, ਉਹ ਧਰਮ ਅਡਾਪਟ ਕੀਤਾ ਤੇ ਫਿਰ ਇੱਦਾਂ ਹੀ ਗਾਂਹ ਧਰਮ ਫੈਲਿਆ। ਇੱਦਾਂ ਹੀ ਹਿੰਦੂ ਧਰਮ ਵਧਿਆ ਅੱਗੇ। ਪਹਿਲਾਂ ਵਾਲੇ ਸਮਿਆਂ 'ਚ ਇਹ ਨਹੀਂ ਪਤਾ ਹੁੰਦਾ ਸੀਗਾ ਕਿ ਨਾਲ ਦੇ ਪਿੰਡ ਕੀ ਹੋਈ ਜਾਂਦਾ। ਵਪਾਰੀ, ਆਪਾਂ ਪੁਰਾਣੀਆਂ ਫਿਲਮਾਂ ਦੇਖਦੇ ਹਾਂ ਜਾਂ ਕਈ ਅੰਗਰੇਜ਼ੀ ਫਿਲਮਾਂ 'ਚ ਦਿਖਾਇਆ ਗਿਆ, ਤਾਂ ਵਪਾਰੀ ਲੋਕ ਆਉਂਦੇ ਸੀ ਤਾਂ ਉਹ ਚੀਜ਼ਾਂ ਦਾ ਆਦਾਨ ਪ੍ਰਦਾਨ ਕਰਦੇ ਸੀ। ਆਪਦੀ ਲੋੜ ਜੋਗਰੀ ਜਿਹੜੀ ਉਹਨਾਂ ਦੇ ਦੇਸ਼ 'ਚ ਨਹੀਂ ਹੁੰਦੀਆਂ ਸੀ, ਉਹ ਲੈ ਜਾਂਦੇ ਸੀ, ਜਿਹੜੀ ਉਹਨਾਂ ਦੇ ਦੇਸ਼ 'ਚ ਹੁੰਦੀਆਂ ਸੀ ਉਹ ਦੇ ਜਾਂਦੇ ਸੀਗੇ, ਜਿਵੇਂ ਨੀਲ ਹੋਇਆ, ਸੁੱਕੇ ਮਸਾਲੇ ਹੋਏ, ਸਿਲਕ ਹੋਈ, ਹੋਰ ਚੀਜ਼ਾਂ ਹੋਈਆਂ ਇਹੋ ਜਿਹੀਆਂ। ਹੁਣ ਜਦੋਂ ਦਾ ਇੰਟਰਨੈਟ ਆਇਆ, ਹੁਣ ਸਾਨੂੰ ਇਹ ਵੀ ਪਤਾ ਵੀ ਇਜ਼ਰਾਈਲ 'ਚ ਕਿਹੜਾ ਫੈਸ਼ਨ ਚੱਲੀ ਜਾਂਦਾ, ਫਰਾਂਸ 'ਚ ਕੀ ਚੱਲੀ ਜਾਂਦਾ, ਇਟਲੀ 'ਚ ਕੀ ਹੋਈ ਜਾਂਦਾ, ਯੂਰਪ 'ਚ ਕੀ ਹੋਈ ਜਾਂਦਾ। ਸਾਡੇ ਇੱਥੇ ਰੈਸਟੋਰੈਂਟ ਬਣ ਗਏ ਆ ਵੀ ਆਹ ਜੀ ਯੂਰਪੀਅਨ ਖਾਣਾ, ਆਹ ਚੀਨ ਦਾ ਫੂਡ ਆ, ਜਾਪਾਨ ਦਾ ਫੂਡ ਆ। ਪਹਿਲਾਂ ਕੁਛ ਨਹੀਂ ਪਤਾ ਹੁੰਦਾ ਸੀਗਾ। ਤੇ ਜਦੋਂ ਦੀ ਇਹ ਇੰਟਰਨੈਟ ਵਾਲੀ ਟੈਕਨੋਲੋਜੀ ਆਈ ਆ, ਪੂਰੀ ਦੁਨੀਆ ਇੱਕ ਪਿੰਡ ਹੋ ਗਈ ਆ। ਅੱਜ ਅਸੀਂ ਘਰੇ ਬੈਠੇ ਸ਼ੇਅਰ ਮਾਰਕੀਟ ਦੇਖ ਲੈਂਦੇ ਆ, ਘਰੇ ਬੈਠੇ ਅਸੀਂ ਦੇਖ ਲੈਂਦੇ ਕਿਹੜੇ ਪ੍ਰਧਾਨ ਮੰਤਰੀ ਨੇ ਕੀ ਬਿਆਨ ਦਿੱਤਾ, ਕਿੱਥੇ ਜੰਗ ਲੱਗੀ ਹੈ, ਕਿੱਥੇ ਅੱਤਵਾਦੀ ਹਮਲਾ ਹੋਇਆ। ਪੂਰੀ ਦੁਨੀਆ ਦਾ ਫੈਸ਼ਨ, ਪੂਰੀ ਦੁਨੀਆ ਦਾ ਧਰਮ, ਫਲਸਫਾ ਅਸੀਂ YouTube ਤੇ ਦੇਖ ਸਕਦੇ ਹਾਂ ਘਰੇ ਬੈਠੇ। ਸਵੇਰ ਦਾ 9:30 ਵਜੇ ਦਾ ਸਮਾਂ ਆ। ਇੱਥੇ ਇਹਨਾਂ ਨੇ ਸਬਜ਼ੀ ਬੀਜੀ ਹੋਈ ਆ। ਸਾਰੇ ਗੋਭੀ ਬੀਜਦੇ ਆ, ਹੋਰ ਕੁਝ ਨਹੀਂ ਬੀਜਦੇ ਗੇ। ਸਾਰੇ ਵਾਹਨ 'ਚ ਗੋਭੀ ਬੀਜੀ ਹੋਈ ਆ। ਅੱਜ ਜਨੇਊ ਕਹਿੰਦਾ ਵੀ ਮੈਂ ਜਾਣਾ ਲਿਫਟ ਲੈ ਕੇ, ਮੈਨੂੰ ਟਾਈਮ ਬਹੁਤ ਲੱਗ ਜੂਗਾ। ਸੋ ਇਹ darcha ਤੱਕ ਆਪਣੇ ਨਾਲ ਆ, ਉਸ ਤੋਂ ਅੱਗੇ ਫਿਰ ਇਹ ਆਪਣੀ ਹਿੱਚ ਹਾਈਕਿੰਗ ਸ਼ੁਰੂ ਕਰ ਦੂਗਾ। ਇੱਥੇ ਬਣਿਆ ਹੋਇਆ ਇਹ ਗੁੰਫਾ, ਬੁੱਧ ਮੋਨੈਸਟਰੀ। ਇਹ ਬਾਈ ਘਰੋਂ ਧੂਫ ਲੈ ਕੇ ਆਇਆ ਤੇ ਇੱਥੇ ਹੁਣ ਕਰ ਰਿਹਾ। ये आप घर से लेके आए हो?
नहीं, नहीं, यही था।
यही था?
हाँ जी। यहाँ पूजा करने।
वो आप केटल में क्या लेके आए थे?
उसमें हम घी लेके आए।
अच्छा, घी था उसमें।
देसी घी। वो हम लोग वहाँ जला रहे हैं उसका, घी का।
हम अंदर आ सकते हैं ना?
हाँ, आ सकते हैं।
ਇਹ ਬਾਈ ਨੇ ਦੇਸੀ ਘਿਓ ਪਾਤਾ ਇਹਦੇ ਵਿੱਚ, ਧੂਫ ਲਾਈ ਇਹ। ਥੱਲੇ ਇਹਨੇ ਲਾਇਆ ਹਰਾ ਜਿਹਾ ਘਾਹ, ਉਹਨੂੰ ਅੱਗ ਲਾਤੀ ਆ, ਤਾਂ ਦੀ ਦੇਸੀ ਘਿਓ ਪਾਤਾ ਵਿੱਚ। ਇਹਨਾਂ ਦੀ ਮੋਨੈਸਟਰੀ ਆ।
जो जला रहा है, ऐसे जलाएगा, देसी घी का। छाप जो छाप।
ओम मणि पद्मे हूँ, वही जप करते हैं ना आप?
ओम मणि पद्मे हूँ, मणि पद्मे हूँ।
ਸਾਨੂੰ ਲੱਗਦਾ ਕਿ ਵਾਸਕੋ ਡੀ ਗਾਮਾ ਇੱਕ ਵਪਾਰੀ ਸੀ ਜਾਂ ਇੱਕ ਯਾਤਰੀ ਸੀ, ਪਰ ਵਾਸਕੋ ਡੀ ਗਾਮਾ ਨੇ ਤੇ ਪੁਰਤਗਾਲੀ ਨੇ ਬਹੁਤ ਵੱਡੇ ਵੱਡੇ ਪੰਗੇ ਪਾਏ ਆ। ਵਾਸਕੋ ਡੀ ਗਾਮਾ ਨੇ ਗੋਆ ਤੇ ਕਬਜ਼ਾ ਕੀਤਾ। ਤਿੰਨ ਵਾਰੀ ਵਾਸਕੋ ਡੀ ਗਾਮਾ ਗੋਆ ਆਇਆ। ਉਹਦੀ ਮੌਤ ਵੀ ਗੋਆ 'ਚ ਹੀ ਹੋਈ ਆ। ਉੱਥੇ ਜਗ੍ਹਾ ਵੀ ਬਣੀ ਹੋਈ ਆ ਵਾਸਕੋ ਡੀ ਗਾਮਾ, ਇੱਕ ਉਹਦਾ ਨਾਮ, ਟਾਪੂ ਦਾ ਨਾਮ ਵੀ ਵਾਸਕੋ ਡੀ ਗਾਮਾ ਹੀ ਆ। ਵਾਸਕੋ ਡੀ ਗਾਮਾ ਨੇ ਗੋਆ ਦੇ ਵਿੱਚ ਬਹੁਤ ਦਮਨ ਕੀਤਾ, ਅਤਿਆਚਾਰ ਕੀਤਾ, ਲੋਕਾਂ ਤੇ ਗੋਲੀਆਂ ਵੀ ਚਲਾਈਆਂ, ਅਰਬ ਦੇ ਜਹਾਜ਼ ਵੀ ਸਾੜੇ ਅੱਗ ਲਾ ਲਾ ਕੇ, ਕਿਉਂਕਿ ਉਹਨਾਂ ਦੀ ਅਰਬ ਵਾਲਿਆਂ ਨਾਲ ਬਣਦੀ ਨਹੀਂ ਸੀ। ਰੌਲਾ ਸੀ ਸਾਰਾ ਮਸਾਲਿਆਂ ਦਾ, ਕਿਉਂਕਿ ਜਿਹੜੀ ਆਪਣੀ ਕਾਲੀ ਮਿਰਚ ਆ, ਇਹ ਉੱਧਰ ਸੋਨੇ ਦੇ ਭਾਅ ਵਿਕਦੀ ਸੀ। ਤਾਂ ਉਹ ਮਸਾਲਿਆਂ ਦੇ ਵਪਾਰ ਦੇ ਸਿਲਸਿਲੇ 'ਚ ਹੀ ਇੱਧਰ ਆਇਆ। ਜਦੋਂ ਤੀਜੀ ਵਾਰੀ ਆਇਆ ਤਾਂ ਉਹ ਗਵਰਨਰ ਬਣ ਕੇ ਆਇਆ ਸੀ, ਕਿਉਂਕਿ ਸਰਕਾਰ ਦੀ ਪੂਰੀ ਸ਼ਹਿ ਸੀ। ਫਿਰ ਉਹਦੇ ਇੱਕ, ਮੈਂ ਹੁਣ ਨਾਮ ਨਹੀਂ ਯਾਦ, ਅਰਨਾਡੋ ਖਣੀ ਅਰਨੈਲਡੋ, ਕੋਈ ਇਹੋ ਜਿਹਾ ਨਾਮ ਸੀਗਾ ਉਹਨਾਂ ਦੇ ਗਵਰਨਰ ਦਾ। ਉਹਨੇ ਇੱਕ ਨੀਲੇ ਪਾਣੀਆਂ ਦੀ ਸੰਧੀ ਕੀਤੀ, ਜਿਹਦੇ ਨਾਲ ਅਰਬ ਸਾਗਰ ਦੇ ਪਾਣੀਆਂ ਦੇ ਉੱਪਰ ਪ੍ਰੋਪਰ ਪੁਰਤਗਾਲ ਦਾ ਅਧਿਕਾਰ ਹੋ ਗਿਆ। ਜ਼ਮੀਨ ਤੇ ਤਾਂ ਉਹਨੇ ਅਧਿਕਾਰ ਕਰ ਹੀ ਲਿਆ ਸੀਗਾ, ਗੋਆ ਪਹੁੰਚ ਕੇ ਉਹਨਾਂ ਨੇ ਪਾਣੀਆਂ ਤੇ ਵੀ ਕਬਜ਼ਾ ਕਰ ਲਿਆ। ਫਿਰ ਉਸ ਤੋਂ ਬਾਅਦ ਆਪਣਾ ਜਿਹੜਾ ਅਰਬ ਨਾਲ ਸਮੁੰਦਰੀ ਵਪਾਰ ਹੁੰਦਾ ਸੀ, ਉਹ ਬੰਦ ਹੋ ਗਿਆ ਤੇ ਆਪਣਾ ਵਪਾਰ ਯੂਰਪ ਨਾਲ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਸਭ ਤੋਂ ਵੱਡਾ ਪੰਗਾ ਪਾਇਆ ਕੋਲੰਬਸ ਨੇ ਅਮਰੀਕਾ ਲੱਭ ਕੇ। ਅੱਜ ਜਿਹੜੀ ਅਮਰੀਕਾ ਨੇ ਸਾਰੀ ਦੁਨੀਆ ਨੂੰ ਵਖਤ ਪਾਇਆ ਹੋਇਆ, ਇਹ ਸ਼ੁਰੂ ਤੋਂ ਇੰਨੀ ਪਾਵਰਫੁਲ ਨਹੀਂ ਸੀਗੀ। ਜਦੋਂ ਇਹ ਜਿਹੜੇ ਨਕਸ਼ੇ ਬਣਾਉਣ ਤੇ ਦੁਨੀਆ ਲੱਭਣ ਵਾਲੇ ਪੰਗੇ ਸਭ ਤੋਂ ਪਹਿਲਾਂ ਪੁਰਤਗਾਲੀਆਂ ਨੇ ਸ਼ੁਰੂ ਕੀਤੇ ਸੀ। ਫਿਰ ਕੋਲੰਬਸ ਆਇਆ, ਤਾਂ ਕੋਲੰਬਸ ਕੋਲੇ ਪੈਸੇ ਧੇਲੇ ਹੈ ਨਹੀਂ ਸੀਗੇ ਪ੍ਰੋਪਰ ਖੋਜ ਕਰਨ ਵਾਸਤੇ, ਨਾ ਉਹਨੇ ਵਧੀਆ ਜਹਾਜ਼ ਸੀ। ਇਹ ਪੁਰਤਗਾਲੀਆਂ ਕੋਲੇ ਗਿਆ, ਉਹਨਾਂ ਨੇ ਜਵਾਬ ਦੇਤਾ। ਫਿਰ ਕੋਲੰਬਸ ਗਿਆ ਸਪੇਨ ਦੇ ਰਾਜੇ ਕੋਲੇ, ਤਾਂ ਉਹਨਾਂ ਨੇ ਇਹਦੀ ਮਦਦ ਕੀਤੀ। ਕੋਲੰਬਸ ਨਿਕਲਿਆ ਸੀ ਭਾਰਤ ਭਾਲਣ ਵਾਸਤੇ, ਪਰ ਰਾਹ ਭੁੱਲ ਕੇ ਉਹ ਜਾ ਵੜਿਆ ਅਮਰੀਕਾ। ਜਦੋਂ ਅਮਰੀਕਾ ਗਿਆ ਤਾਂ ਉੱਥੇ ਉਹਨੂੰ ਜਦੋਂ ਦੇ ਮੂਲ ਨਿਵਾਸੀ ਦਿਸੇ, ਉਹਨਾਂ ਦੀ ਚਮੜੀ ਸੀ ਲਾਲ ਰੰਗ ਦੀ, ਤਾਂ ਕੋਲੰਬਸ ਨੇ ਉਹਨਾਂ ਨੂੰ ਰੈੱਡ ਇੰਡੀਅਨ ਦਾ ਨਾਂ ਦੇਤਾ। ਜਿਹੜੇ ਅਮਰੀਕਾ ਤੇ ਕੈਨੇਡਾ ਦੇ ਮੂਲ ਨਿਵਾਸੀ ਨੇ, ਉਹ ਹੁਣ ਵੀ ਆਪਾਂ ਉਹਨਾਂ ਨੂੰ ਰੈੱਡ ਇੰਡੀਅਨ ਕਹਿੰਦੇ ਆ। ਜਦੋਂ ਅਮਰੀਕਾ ਲੱਭ ਗਿਆ ਤਾਂ ਸਪੇਨ ਵਾਲਿਆਂ ਨੇ ਪੈਸੇ ਲਾਏ ਸੀਗੇ ਉਹਦੇ ਸਫ਼ਰ ਤੇ, ਤਾਂ ਫਿਰ ਅਮਰੀਕਾ ਤੇ ਸਭ ਤੋਂ ਪਹਿਲਾਂ ਕਬਜ਼ਾ ਸਪੇਨ ਨੇ ਕੀਤਾ। ਫਿਰ ਹੌਲੀ ਹੌਲੀ ਬ੍ਰਿਟੇਨ ਉਦੋਂ ਵਾਹਵਾ ਪਾਵਰਫੁਲ ਸੀਗਾ, ਫਿਰ ਹੋਰ ਦੇਸ਼ ਆ ਗਏ ਵਿੱਚ, ਤਾਂ ਅਮਰੀਕਾ ਦੇ ਵਿੱਚ ਕਲੋਨੀਆਂ ਬਣ ਗਈਆਂ। ਕਲੋਨੀਆਂ ਬਣਨ ਤੋਂ ਬਾਅਦ ਫਿਰ ਜਦੋਂ ਉੱਥੇ ਵਸੋਂ ਹੋ ਗਈ, ਆਬਾਦੀ ਹੋ ਗਈ, ਅਮਰੀਕਾ ਆਬਾਦ ਹੋ ਗਿਆ। ਜਿਹੜੇ ਰੈੱਡ ਇੰਡੀਅਨ ਸੀਗੇ, ਉਹ ਤਾਂ ਭਲੇ ਮਾਨਸ ਸੀ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ ਕਾਸੇ ਦਾ। ਤਾਂ ਫਿਰ ਉੱਥੇ ਯੂਰਪ ਵਾਲਿਆਂ ਨੇ ਕਬਜ਼ਾ ਕੀਤਾ ਤੇ ਉੱਥੋਂ ਦੇ ਜਿਹੜੇ ਕੁਦਰਤੀ ਸਾਧਨ ਸੀ, ਉਹਨਾਂ ਦੀ ਲੁੱਟ ਸ਼ੁਰੂ ਕੀਤੀ। ਫਿਰ ਉਸ ਤੋਂ ਬਾਅਦ ਯੂਰਪ ਦੇ ਜਿਹੜੇ ਸਤਾਏ ਹੋਏ ਪਰੇਸ਼ਾਨ ਲੋਕ ਸੀ, ਉਹ ਵੀ ਆ ਕੇ ਅਮਰੀਕਾ ਰਹਿਣ ਲੱਗ ਪਏ। ਉਹਨਾਂ ਨੇ ਆ ਕੇ ਰੈੱਡ ਇੰਡੀਅਨ ਲੋਕਾਂ ਦੀਆਂ ਪ੍ਰਾਪਰਟੀਆਂ ਤੇ ਕਬਜ਼ੇ ਕਰ ਲਏ। ਵਾਹਵਾ ਕੁਛ ਹੋ ਗਿਆ। ਇੱਕ ਤਰ੍ਹਾਂ ਨਾਲ ਅਮਰੀਕਾ ਗੁਲਾਮ ਹੋ ਗਿਆ। ਪੁਰਤਗਾਲੀਆਂ ਨੇ ਲੱਭਿਆ, ਯੂਰਪ ਨੇ ਸਾਰੇ ਅਮਰੀਕਾ ਤੇ ਕਬਜ਼ਾ ਕਰ ਲਿਆ ਸੀ। ਫਿਰ ਉਸ ਤੋਂ ਬਾਅਦ ਬ੍ਰਿਟੇਨ ਵਾਲਿਆਂ ਨੇ ਜਿਹੜੀਆਂ ਕਲੋਨੀਆਂ ਬਣਾਈਆਂ ਸੀਗੀਆਂ, ਉਹਨਾਂ ਦੇ ਨਾਲ ਦਾ ਵਪਾਰ ਹੋ ਰਿਹਾ ਸੀ। ਵਰਜੀਨੀਆ, ਜਾਰਜੀਆ, ਨਿਊਯਾਰਕ, ਹੋਰ ਇਹੋ ਜਿਹੀਆਂ 13। ਜਦੋਂ ਬ੍ਰਿਟੇਨ ਦਾ ਪ੍ਰੋਪਰ ਕਬਜ਼ਾ ਹੋ ਗਿਆ ਤਾਂ ਬ੍ਰਿਟੇਨ ਵਾਲਿਆਂ ਨੇ ਥੋੜ੍ਹਾ ਜਿਹਾ ਕੰਮ ਸਖਤ ਕਰਤਾ। ਇੱਕ ਤਾਂ ਉਹ ਕਹਿੰਦੇ ਵੀ ਜਿਹੜਾ ਵੀ ਵਪਾਰ ਹੋਊਗਾ, ਉਹ ਸਾਡੇ ਰਾਹੀਂ ਹੋਊਗਾ। ਕੁਛ ਉਹਨਾਂ ਨੇ ਟੈਕਸ ਟੂਕਸ ਲਾਤੇ, ਤਾਂ ਫਿਰ ਬਗਾਵਤ ਹੋ ਗਈ ਹੌਲੀ ਹੌਲੀ। ਫਿਰ ਹੌਲੀ ਹੌਲੀ ਬਗਾਵਤ ਹੋਈ, ਫਿਰ ਅਮਰੀਕਾ ਆਜ਼ਾਦ ਹੋਇਆ ਯੂਰਪ ਤੋਂ ਤੇ ਉਹਨਾਂ ਜਿਹੜਾ ਦੁਨੀਆ ਦਾ ਪਹਿਲਾ ਲਿਖਤੀ ਸੰਵਿਧਾਨ ਬਣਿਆ, ਉਹ ਅਮਰੀਕਾ ਦਾ ਬਣਿਆ। ਤੇ ਅਮਰੀਕਾ ਦੀ ਇਸ ਕ੍ਰਾਂਤੀ ਦੇ ਵਿੱਚ ਫਰਾਂਸ ਵਾਲਿਆਂ ਨੇ ਵੀ ਕਾਫੀ ਯੋਗਦਾਨ ਦਿੱਤਾ। ਫਰਾਂਸ ਦਾ ਵੀ ਸਾਵਾ ਹਿਸਾਬ ਕਿਤਾਬ ਸੀਗਾ ਵਿੱਚ। ਇਹ ਜਿੰਨੇ ਵੀ ਪੰਗੇ ਪਾਏ ਆ, ਇਹ ਸਾਰੇ ਵਪਾਰੀਆਂ ਨੇ ਤੇ ਘੁਮੱਕੜਾਂ ਨੇ ਪਾਏ ਹੋਏ ਆ। ਕੋਲੰਬਸ, ਵਾਸਕੋ ਡੀ ਗਾਮੇ ਵਰਗਿਆਂ ਨੇ ਅਮਰੀਕਾ ਲੱਭ ਲਿਆ, ਫਿਰ ਅਮਰੀਕਾ ਆਜ਼ਾਦ ਹੋਇਆ ਤੇ ਅੱਜ ਅਮਰੀਕਾ ਦੁਨੀਆ ਦੀ ਸੁਪਰ ਪਾਵਰ ਆ। ਜਿਵੇਂ ਸ਼ਰਾਬ ਦੀ ਬੋਤਲ ਤੇ ਲਿਖਿਆ ਹੁੰਦਾ ਨਾ, ਸ਼ਰਾਬ ਪੀਣਾ ਸਿਹਤ ਲਈ ਹਾਨੀਕਾਰਕ ਆ, ਤੇ ਫਿਲਮਾਂ ਦੇ ਥੱਲੇ ਲਿਖਿਆ ਹੁੰਦਾ, ਸਾਰੇ ਪਾਤਰ ਕਾਲਪਨਿਕ ਹਨ। ਉਸੇ ਤਰ੍ਹਾਂ ਭਾਈ ਨਾ ਤਾਂ ਅਸੀਂ ਕੋਈ ਬਹੁਤ ਵੱਡੇ ਹਿਸਟਰੀ ਵਾਲੇ ਬੰਦੇ ਆ, ਨਾ ਹੀ ਅਸੀਂ ਬਹੁਤ ਵੱਡੇ ਪੱਤਰਕਾਰ ਆ। ਥੋੜ੍ਹੀ ਬਹੁਤੀ ਜਾਣਕਾਰੀ ਤੁਹਾਨੂੰ ਦੇ ਦੇਈਦੀ ਆ, ਜਮਾਂ ਸਾਡੇ ਮਗਰ ਨਾ ਲੱਗਿਆ ਕਰੋ। ਉਸ ਤੋਂ ਬਾਅਦ ਤੁਸੀਂ ਆਪ ਪੜ੍ਹ ਲਿਆ ਕਰੋ। ਅੱਜ ਕੱਲ੍ਹ ਤਾਂ YouTube ਤੇ ਹਰੇਕ ਚੀਜ਼ ਪਈ ਆ। ਤੁਸੀਂ ਫਰਾਂਸ ਦੀ ਕ੍ਰਾਂਤੀ ਬਾਰੇ ਪੜ੍ਹ ਸਕਦੇ ਹੋ, ਅਮਰੀਕਾ ਦੀ ਕ੍ਰਾਂਤੀ ਬਾਰੇ ਪੜ੍ਹ ਸਕਦੇ ਹੋ, ਇਹਨਾਂ ਦੀ ਖੋਜ ਕਿਵੇਂ ਹੋਈ ਆ ਉਹਦੇ ਬਾਰੇ ਪਤਾ, ਸੋਵੀਅਤ ਯੂਨੀਅਨ ਕਿਵੇਂ ਬਣਿਆ, ਕਿਵੇਂ ਟੁੱਟਿਆ, ਇਹ ਸਾਰਾ ਕੁਝ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਬਲੌਗ 'ਚ ਤਾਂ ਮੋਟਾ ਮੋਟਾ ਜਿਹਾ ਗਿਆਨ ਹੁੰਦਾ ਬਸ। ਪੰਜਾਬੀ ਦੀ ਇੱਕ ਛੋਟੀ ਜਿਹੀ ਕਿਤਾਬ ਆ ਨਾਨਕ ਵੇਲਾ, ਉਹਦੇ 'ਚ ਨਾਨਕ ਦੇ ਸਮਕਾਲੀਆਂ ਦਾ ਜ਼ਿਕਰ ਕੀਤਾ ਹੋਇਆ ਕਿ ਜਦੋਂ ਗੁਰੂ ਨਾਨਕ ਦੇਵ ਜੀ ਸੀ ਇੱਧਰ, ਤਾਂ ਉਹਦੇ ਬਰਾਬਰ ਉਸ ਸਮੇਂ 'ਚ ਹੋਰ ਕੀ ਵਾਪਰ ਰਿਹਾ ਸੀ। ਉਹਦਾ ਲੇਖਕ ਹੈਗਾ ਸ਼ਾਇਦ ਜਗਦੀਸ਼ ਪਾਪੜਾ ਜੀ ਉਹਨਾਂ ਦਾ ਨਾਮ ਮੈਨੂੰ ਲੱਗਦਾ। ਉਹਦੇ 'ਚ ਉਹਨਾਂ ਨੇ ਵਾਸਕੋ ਡੀ ਗਾਮਾ ਬਾਰੇ ਲਿਖਿਆ, ਤਾਂ ਉਹਦੇ 'ਚ ਇੱਕ ਮੈਨੂੰ ਬੜੀ ਸੋਹਣੀ ਗੱਲ ਲੱਗੀ। ਆਪਾਂ ਸਾਰੇ ਹੁਣ ਵੀ ਕਹਿ ਦਿੰਦੇ ਹਾਂ ਕਿ ਗੁਜਰਾਤੀ ਦਾ ਵਪਾਰੀ ਆ। ਵਾਸਕੋ ਡੀ ਗਾਮਾ ਨੂੰ ਭਾਰਤ ਦਾ ਰਾਹ ਲੱਭ ਨਹੀਂ ਰਿਹਾ ਸੀਗਾ। ਉਹ ਰਸਤੇ 'ਚ ਕਿਸੇ ਬੰਦਰਗਾਹ ਤੇ ਖੜ੍ਹਾ ਨਕਸ਼ੇ ਨੁਕਸ਼ੇ ਦੇਖੀ ਜਾਂਦਾ ਸੀਗਾ, ਤਾਂ ਉੱਥੇ ਉਹਨੂੰ ਇੱਕ ਗੁਜਰਾਤ ਦਾ ਵਪਾਰੀ ਮਿਲ ਗਿਆ। ਤਾਂ ਉਸ ਵਪਾਰੀ ਨੇ ਫਿਰ ਵਾਸਕੋ ਡੀ ਗਾਮਾ ਨੂੰ ਭਾਰਤ ਦਾ ਸਿੱਧਾ ਰਾਹ ਬਣਾ ਕੇ ਦਿੱਤਾ ਵੀ ਬਾਈ ਤੂੰ ਇੱਧਰ ਦੀ ਜਾ, ਫਿਰ ਭਾਰਤ ਪਹੁੰਚੇਗਾ। ਤਾਂ ਫਿਰ ਵਾਸਕੋ ਡੀ ਗਾਮਾ ਗੋਆ ਪਹੁੰਚਿਆ ਸੀ, ਕੋਝੀਕੋਡ। ਇਹ ਆਪਣਾ ਭਰਾ ਹੈਗਾ ਅਵੀਵ, ਇਹ ਹੈ ਇਜ਼ਰਾਈਲ ਤੋਂ ਔਰ ਇਹ ਲੇਹ ਜਾ ਰਿਹਾ ਹਿਚ ਹਾਈਕਿੰਗ ਦੇ ਨਾਲ। Best of luck, bro.
Thank you, you too.
ਆਪਾਂ ਹੁਣ ਫਿਰਦੇ ਹਾਂ ਲਾਹੌਲ। ਲਾਹੌਲ ਤੇ ਸਪੀਤੀ ਜ਼ਿਲ੍ਹਾ ਵੀ ਹਿਮਾਚਲ ਦਾ ਤੇ ਇਹਨੂੰ ਲਾਹੌਲ ਘਾਟੀ ਵੀ ਕਿਹਾ ਜਾਂਦਾ। ਜਿਸਪਾ ਤੋਂ ਦਾਰਚਾ ਨੂੰ ਜਾ ਰਹੇ ਹਾਂ। ਇਹਦਾ ਸਾਰਾ 8-9 ਕਿਲੋਮੀਟਰ ਵੱਟ ਦਾ ਹੀ ਗੈਪ ਆ ਤੇ ਅੱਜ ਆਪਾਂ ਇੰਨਾ ਹੀ ਸਫ਼ਰ ਕਰਨਾ, ਕੋਈ ਇਦੋਂ ਅੱਗੇ ਜੇ ਆਪਾਂ ਜਾਵਾਂਗੇ ਤਾਂ ਆਪਣੇ ਤੋਂ ਸ਼ਾਮ ਤੱਕ ਕਿਤੇ ਟਿਕਾਣੇ ਪਹੁੰਚਿਆ ਨਹੀਂ ਜਾਣਾ। Last coffee shop of Lahaul. ਤੇ ਇੱਥੇ ਆ ਕੇ ਭਾਗਾ ਦਰਿਆ ਵਾਹਵਾ ਖੁੱਲ੍ਹਾ ਹੋ ਗਿਆ, ਘਾਟੀ ਪੂਰੀ ਫੈਲ ਜਿਹੀ ਗਈ। ਇੱਥੇ ਆ ਭਰਾ ਹੋਰੀ ਗੋਭੀ ਲਾਈ ਜਾਂਦੇ ਆ। ਸਾਰਾ ਲਾਹੌਲ ਸਪੀਤੀ ਨੂੰ ਗੋਭੀ ਲਾਉਣ ਲੱਗਿਆ ਹੋਇਆ। ਹੁਣ ਆਪਾਂ ਲਾਹੌਲ ਦੀ ਆਖਰੀ ਕਾਫੀ ਸ਼ਾਪ ਤੋਂ ਕੌਫੀ ਜਾਂ ਚਾਹ ਪੀਂਦੇ ਆ। ਲਾਹੌਲ ਵੈਲੀ ਦੀ ਆਖਰੀ ਚਾਹ ਆਪਣੀ। ਇਦੋਂ ਗਾਂਹ ਫਿਰ ਜਿਵੇਂ darcha ਤੋਂ ਗਾਂਹ ਆਪਣਾ ਪ੍ਰੋਪਰ ਪੂਰਾ ਐਡਵੈਂਚਰ ਸ਼ੁਰੂ ਹੋਊਗਾ। ਨਾ ਕੋਈ ਢਾਬਾ, ਨਾ ਪੱਕੇ ਰਾਹ, ਨਾ ਨੈਟਵਰਕ, ਉਦੋਂ ਗਾਂਹ ਕੁਛ ਨਹੀਂ ਮਿਲਣਾ ਗਿਆ। ਅੱਜ ਆਪਾਂ darcha ਰੁਕਾਂਗੇ, ਉੱਥੇ ਨਾਲੇ ਤਾਂ ਨਹਾਉਣੇ ਆ। ਜਦੋਂ ਦਾ ਘਰੋਂ ਨਿਕਲਿਆ ਮੈਂ ਨਹਾਤਾ ਹੀ ਨਹੀਂ ਗਿਆ। ਕੱਪੜੇ ਕੁਪੜੇ ਧੋ ਕੇ, ਫੋਨ ਵਗੈਰਾ ਚਾਰਜ ਕਰਕੇ ਫਿਰ ਨਿਕਲਾਂਗੇ ਗਾਂਹ ਅੱਗੇ। darcha ਤੱਕ ਤਾਂ ਸਾਰਾ ਕੁਝ ਸਧਾਰਨ ਜਿਹਾ ਹੀ ਸੀਗਾ। 11:30 ਦਾ ਸਮਾਂ ਹੋ ਗਿਆ, ਹੁਣ ਆਪਾਂ ਚੱਲਦੇ ਹਾਂ ਇੱਥੋਂ। ਲਾਹੌਲ ਕੀ ਆਖਰੀ ਕਾਫੀ ਸ਼ਾਪ ਤੋਂ ਕਾਫੀ ਪੀ ਲਈ ਆਪਾਂ। ਚੱਲ ਵੀ ਮਣਾ, ਅੱਧਾ ਪੌਣਾ ਘੰਟਾ ਬੈਠ ਗਏ ਆ ਇੱਥੇ। ਜਿਸਪਾ ਤੇ darcha ਦੇ ਵਿਚਾਲੇ ਇਹ ਸਭ ਤੋਂ ਖੂਬਸੂਰਤ ਰਾਹ। ਇਹ 2-3 ਕਿਲੋਮੀਟਰ ਵਾਲਾ ਇਹੋ ਜਿਹਾ ਹੀ ਰਾਹ। ਸਾਰੇ ਰਾਹ ਤੇ ਇੱਥੇ ਟੂਰਿਸਟ ਖੜੇ ਹੁੰਦੇ ਫੋਟੋਆਂ ਖਿੱਚਣ ਦੇ ਲਈ। ਬਹੁਤ ਸੋਹਣਾ ਵਿਊ ਬਣਦਾ ਇੱਥੋਂ।
11:30 ਦਾ ਸਮਾਂ ਹੋਇਆ, darcha ਰਹਿ ਗਿਆ 4 ਕਿਲੋਮੀਟਰ ਵਾਟ। ਤੇ ਅੱਜ darcha ਕਮਰਾ ਲੈ ਕੇ ਰੁਕਾਂਗੇ। ਮੈਂ ਨਹਾਤਾ ਹੋਇਆ ਪਟਿਆਲੇ ਦਾ, ਪਟਿਆਲਿਓਂ ਨਹਾ ਕੇ ਤੁਰਿਆ ਸੀਗਾ। ਅੱਜ ਨਹਾਊਂਗਾ ਕਿਉਂਕਿ ਅੱਜ ਤੋਂ ਬਾਅਦ ਫਿਰ ਅੱਗੇ ਕਿਤੇ ਵਧੀਆ ਜਗ੍ਹਾ ਨਹੀਂ ਮਿਲਣੀ ਗੀ। ਇਸ ਤੋਂ ਬਾਅਦ ਫਿਰ ਆਪਣਾ ਪੱਕਾ ਡੇਰਾ ਹੋਊਗਾ ਪਦਮ, ਪਦਮ ਤੋਂ ਫਿਰ ਕਾਰਗਿਲ। ਜਿਵੇਂ ਜਿਵੇਂ ਦਿਨ ਪੈ ਰਹੇ ਆ, ਉਵੇਂ ਉਵੇਂ ਸਰੀਰ ਵਧੀਆ ਫਿੱਟ ਹੋ ਰਿਹਾ। ਕੱਲ੍ਹ ਇੱਕ ਮਿੱਤਰ ਦਾ ਕਮੈਂਟ ਆਇਆ ਸੀ ਕਿ ਬਾਈ ਦੱਸੀ ਮਾੜਾ ਜਿਹਾ ਸਰੀਰ ਕੀ ਕਹਿੰਦਾ। ਕੁਛ ਨਹੀਂ ਕਹਿੰਦਾ ਬਾਈ, ਚੀਕਾਂ ਮਾਰੀ ਜਾਂਦਾ। ਕੱਲ੍ਹ ਇੱਕ ਸੱਜਣ ਦਾ ਮੈਨੂੰ ਮੈਸੇਜ ਆਇਆ ਸੀਗਾ, ਬਾਈ ਸਰੀਰ ਨੂੰ ਕਿੰਨੀ ਕੁ ਤਕਲੀਫ ਆ ਰਹੀ ਆ। ਸਰੀਰ ਨੂੰ ਬਾਈ ਥੋੜ੍ਹੀ ਬਹੁਤੀ ਜਿਹੀ ਤਕਲੀਫ ਆਈ ਆ, ਜ਼ਿਆਦਾ ਨਹੀਂ ਆਈ। ਪਹਿਲੇ 2 ਦਿਨ ਥੋੜ੍ਹੀ ਥੋੜ੍ਹੀ ਹਲਕੀ ਹਲਕੀ ਜਿਹੀ ਮਸਲ ਪੇਨ ਹੋਈ ਆ, ਫਿਰ ਉਸ ਤੋਂ ਬਾਅਦ ਕੰਮ ਘਟਣ ਲੱਗ ਗਿਆ। ਹੁਣ ਸਰੀਰ ਦਾ ਇਹ ਹਾਲ ਆ ਵੀ ਜਿੰਨਾ ਚਿਰ ਮੈਂ ਤੁਰਦਾ ਉਨਾ ਚਿਰ ਤਾਂ ਮਾੜਾ ਜਿਹਾ ਮਹਿਸੂਸ ਹੁੰਦਾ ਵੀ ਭਾਰ ਚੱਕਿਆ ਹੋਇਆ, ਤੇ ਜਦੋਂ ਬਹਿ ਜਾਈਏ 10 ਮਿੰਟ ਸਾਰਾ ਕੁਝ ਫਿਰ ਨਵਾਂ ਹੋ ਜਾਂਦਾ। ਹੁਣ ਸਰੀਰ ਨੂੰ ਕੋਈ ਫਰਕ ਨਹੀਂ ਪੈ ਰਿਹਾ। ਤੇ ਹਜੇ ਤੱਕ ਮੈਂ 9-10 ਦਿਨਾਂ 'ਚ ਪਹੁੰਚੂਗਾ ਸ਼ਿੰਕੁਲਾ ਪਾਸ ਤੇ। ਉੱਥੇ ਆਕਸੀਜਨ ਵੀ ਘੱਟ ਹੋਊਗੀ, ਉਚਾਈ ਹੋਊਗੀ। ਜਦੋਂ ਆਪਾਂ ਉੱਥੇ ਸਰਵਾਈਵ ਕਰ ਜਾਂਗੇ, ਉਸ ਤੋਂ ਬਾਅਦ ਫਿਰ ਕੰਮ ਪੱਕਾ ਪੈ ਜਾਊਗਾ, ਫਿਰ ਨਹੀਂ ਕੋਈ ਪਰਵਾਹ ਰਹਿਣੀ ਸਰੀਰ ਨੂੰ। ਪਹਾੜਾਂ ਦੀਆਂ ਤਿੰਨ ਟੀਸੀਆਂ ਆਪਣੇ ਫਰੇਮ 'ਚ ਨੇ। ਇੱਧਰਲੇ ਪਾਸੇ ਉੱਚੇ ਪਹਾੜ ਤੇ ਟੀਸੀਆਂ ਤੇ ਬਰਫ਼ ਚਮਕੀ ਜਾਂਦੀ ਆ। ਇਹਦੇ ਵਿੱਚ ਇੱਥੇ ਵਗੀ ਜਾਂਦਾ ਭਾਗਾ ਦਰਿਆ, ਤੇ ਇੱਧਰਲੇ ਪਾਸੇ ਪਹਾੜ ਪਏ ਸਾਰੇ ਟੁੱਟੇ ਹੋਏ ਟੋਟੇ ਪੱਥਰ। ਇੱਕੋ ਫਰੇਮ ਦੇ ਵਿੱਚ ਹੀ ਕਿੰਨਾ ਕੁਛ ਆ ਗਿਆ।
ਕੁਦਰਤ ਦਿਸੇ ਕੁਦਰਤ ਸੁਣੀਐ ਕੁਦਰਤ ਭਉ ਸੁਖ ਸਾਰ। ਕੁਦਰਤ ਪਤਾਲੀ ਅਕਾਸੀ ਕੁਦਰਤ ਸਰਬ ਆਕਾਰ। ਕੁਦਰਤ ਵੇਦ ਪੁਰਾਣ ਕਤੇਬਾ ਕੁਦਰਤ ਸਰਬ ਵਿਚਾਰ। ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਸਰਬ ਪਿਆਰ।
ਦੁਪਹਿਰ ਦਾ 1 ਵੱਜ ਗਿਆ। ਸਾਹਮਣੇ ਦਿਸਦਾ ਪਿੰਡ ਆ darcha। ਥੋੜ੍ਹੇ ਜਿਹੇ ਘਰ ਇਹਦੇ ਇੱਧਰ ਨੇ, ਕੁਛ ਇਹਦੇ ਇੱਧਰਲੇ ਪਾਸੇ ਘਰ ਨੇ। ਇੱਥੋਂ ਰਾਹ ਜਾਊ ਅੱਗੋਂ ਇੱਕ ਸ਼ਿੰਕਲਾ ਨੂੰ, ਇੱਕ ਬਾਰਾਲਾਚਾ ਨੂੰ। ਜਿਹੜਾ ਤਾਂਹ ਵਾਲਾ ਰਾਹ ਦਿਸੀ ਜਾਂਦਾ ਆਪਾਂ ਨੂੰ ਉੱਪਰਲਾ, ਆਹ ਵਾਲਾ, ਇਹ ਜਾਊਗਾ ਬਾਰਾਲਾਚਾ ਨੂੰ, ਲਦਾਖ ਵੱਲ ਨੂੰ। ਭਾਗਾ ਦਰਿਆ ਤੇ ਸਾਹਮਣੇ ਆਪਾਂ ਨੂੰ ਜਿਹੜਾ ਪੁਲ ਦਿਸੀ ਜਾਂਦਾ, ਇਹ darcha ਬ੍ਰਿਜ ਬੋਲਦੇ ਆ ਇਹਨੂੰ। ਤੇ ਇਹ ਲਾਹੌਲ ਘਾਟੀ ਦਾ ਸਭ ਤੋਂ ਚੌੜਾ ਪੁਲ ਆ, ਚੌੜਾ ਤੇ ਲੰਬਾ darcha ਪੁਲ।
Jinu, I'm stay 2 days in this place.
Okay, okay, fine.
ਠੀਕ ਆ?
ठीक है।
You need any, ਕੀ ਹੋ ਗਿਆ? Water, tea, food.
Yeah, okay, something.
Order please. ਰੱਜ ਕੇ ਖਾ ਲਾ, ਜੋ ਜੀ ਕਰਦਾ, ਚੱਕ ਦੇ ਕੰਮ ਨੂੰ ਕੇਰਾਂ। ਅੱਜ ਜਨੂੰਨ ਨਾਲ ਆਖਰੀ ਦਿਨ ਆ, ਫਿਰ ਇਹ ਚਲਾ ਜਾਊਗਾ। ਪੱਥਰ ਡਿੱਗੀ ਜਾਂਦੇ ਤਾਂ ਤੋਂ ਮੈਂ ਕਿਹਾ ਰੌਲਾ ਜਿਹਾ ਕੀ ਪਈ ਜਾਂਦਾ। ਜਨੂ ਅੱਜ ਵਿਦਾ ਹੋ ਰਿਹਾ ਆਪਣੇ ਤੋਂ। Janu, I'm staying 2 days in this place. If you any need food, drink, chapati, chawal,
Chapati.
Order this place. Okay, okay, okay. ਲੈ ਵੀ ਜਨੂ ਬਾਬਾ, ਅੱਜ ਆਪਾਂ ਕਰੀਏ ਲਾਸਟ, ਕੀ ਹੁੰਦਾ ਇਹ ਬ੍ਰੇਕਫਾਸਟ, ਇਹ ਲੰਚ ਆ ਨਾ, ਲੰਚ ਟਾਈਮ। ਹਾਂ, ਇੱਕ ਡਿਨਰ ਹੁੰਦਾ ਰਾਤ ਵਾਲਾ ਨਾ। ਫਿਰ ਇਹ ਤੋਂ ਬਾਅਦ ਇਹ ਸੱਜਣ ਜਾਊਗਾ ਪੈਂਗੋਂਗ ਨੂੰ ਤੇ ਆਪਾਂ ਜਾਵਾਂਗੇ ਜੰਸਕਾਰ ਵੱਲ ਨੂੰ। ਆਪਾਂ ਇੱਥੇ ਰੁਕੇ ਹੋਏ ਸੀਗੇ darcha ਤੇ ਸਾਰੇ ਮੋਟਰਸਾਈਕਲ ਇਹ ਪੰਜਾਬ ਵਾਲਿਆਂ ਦੇ ਨੇ, ਆਪਣੇ ਘੁਮੱਕੜਨਾਮਾ ਗਰੁੱਪ ਵਾਲਿਆਂ ਦੇ। ਤੇ ਇੱਕ ਆਹ ਬਹੁਤ ਸੋਹਣਾ ਟੋਲ ਬਣਿਆ ਹੋਇਆ, ਜਿਹੜਾ ਕੰਪਨੀਆਂ 50-50 ਹਜ਼ਾਰ ਰੁਪਈਆ ਲੈ ਲੈਂਦੀਆਂ ਨੇ, ਇਦਾਂ ਨਾਲ ਇਹ ਤੋਂ ਅੱਧੇ ਹੁੰਦੇ ਆ। ਬਾਈ, ਕਿੰਨਾ ਖਰਚਾ ਆਇਆ ਇਹਦੇ ਤੇ? ਤੇ ਇਹ 3000 ਰੁਪਏ ਚ ਬਣਿਆ ਸਾਰਾ। ਹਰਪਾਲ ਸਿੰਘ ਮਿਸਤਰੀ ਹੈ ਬਾਈ, ਪਿੰਡ ਕਰਮਗੜ੍ਹ ਤੋਂ। ਇਹ ਬਾਈ ਹਰੇਕ ਮੋਟਰਸਾਈਕਲ ਤੇ ਬਣਾ ਦੂ ਫਿਰ ਤਾਂ ਨਾ, ਜਿਹੜੇ ਤੇ ਮਰਜ਼ੀ ਲਾ ਲਈਏ।
ਜ਼ਿਲ੍ਹਾ ਬਰਨਾਲਾ।
ਹਾਂ,
ਬਾਈ, ਸਾਡੇ ਵਾਲੇ ਨੇ ਵੀ ਬਣਾ ਲਿਆ, ਧਨੌਲੇ ਵੀ ਬਣਾਇਆ ਸੀ ਇੱਕ।
ਉਹ ਸਾਡੇ ਵਾਲੇ ਨੇ, ਉਹ ਸਾਡੇ ਵਾਲੇ।
ਠੀਕ ਹੈ ਬਾਈ। ਤੇ ਆ ਆਪਣਾ ਸਾਰਾ ਪੰਜਾਬ ਇਕੱਠਾ ਹੋਇਆ ਬੈਠਾ ਇੱਥੇ। ਬਾਈ, ਦੱਸਿਓ ਆਪੋ ਆਪਣੇ ਪਿੰਡ ਟਿਕਾਣਾ।
ਮੇਰਾ ਪਿੰਡ ਵੀਰੇ ਹਰੀਗੜ੍ਹ, ਧਨੌਲੇ ਦੇ ਨਾਲ ਹੀ ਹੈਗਾ ਤੇ ਜ਼ਿਲ੍ਹਾ ਬਰਨਾਲਾ।
ਠੀਕ ਹੈ ਬਾਈ।
ਆਪਣਾ ਭੈਣੀ ਮਹਿਰਾਜ ਪਿੰਡ ਬਈ, ਨੇੜੇ ਹੀ ਆ ਜ਼ਿਲ੍ਹੇ ਬਰਨਾਲੇ ਚ।
ਆਪਾਂ ਬਾਈ?
ਮੈਂ ਤਾਂ ਖਾਸ ਧਨੌਲਾ, ਚੇਤਵੰਤ ਸਿੰਘ ਹੈ ਤੇ ਟੀਚਰ ਆਂਗੇ ਸਾਰੇ ਨੌਕਰੀਏ ਤੇ ਤੋਂ ਤੁਹਾਡੇ ਤੋਂ ਸਿੱਖ ਕੇ ਅਸੀਂ
ਬਾਈ ਨੂੰ ਇਹਦਾ ਰੇਸ ਕਿਹੜਾ ਸੀ ਬਾਈ ਦਾ? ਬੈਲਜੀਅਮ।
ਠੀਕ ਹੈ, ਠੀਕ ਹੈ ਬਾਈ।
ਵੀ ਥੋੜੇ ਥੋੜੇ ਘੁਮੱਕੜ ਬਣੇ ਆ ਨਵੇਂ ਤਾਜ਼ੇ ਤਾਜ਼ੇ।
ਇਹ Belgium.
ਇਹ ਬਾਈ ਬੈਲਜੀਅਮ ਸਿੰਘ, ਇਹ ਬਾਈ ਹੈਗਾ Belgium ਤੋਂ, ਇਹ ਸਾਈਕਲਿੰਗ ਕਰ ਰਿਹਾ।
From Belgium. I'm Fabio from Belgium.
Your name bro?
Fabian.
ਮੈਨੂੰ ਕਿਹੜਾ ਸਮਝ ਆਉਣੀ ਆ।
ਫਾਬੀਅਮ,
ਫਾਬੀਅਮ,
Fabian.
ਫਾਬੀਅਮ,
ਫਾਬੀਅਮ।
Fabian.
ਤੇ ਆਪਾਂ ਬਾਈ ਜੀ?
ਕਰਮਗੜ੍ਹ ਪਿੰਡ ਆ ਬਈ, ਤੇ ਬਰਨਾਲੇ ਜ਼ਿਲ੍ਹੇ ਦੇ ਵਿੱਚ।
ਅੱਛਾ, ਤੁਹਾਡੇ ਪਿੰਡੋਂ ਬਣੇ ਆ ਉਹ।
ਹਾਂ, ਸਟੈਂਡ ਆਪਣੇ।
ਠੀਕ ਆ। ਆਪਾਂ ਬਾਈ?
ਪਰਮਜੀਤ ਸਿੰਘ ਬਾਈ, ਪਿੰਡ ਕੱਟੂ।
ਤੇ ਤੁਸੀਂ ਬਾਈ ਸਾਰੇ ਜਾ ਰਹੇ ਹੋ ਜੰਸਕਾਰ ਨਾ, ਕਾਰਗਿਲ?
ਹਾਂਜੀ ਜਾਸਕਰ, ਕਾਰਗਿਲ, ਲੇਹ ਹੋ ਕੇ ਨੁਬਰਾ, ਤੁਰਤਕ।
ਅੱਜ ਦਾ ਜਾਂਸਕਰ ਹੈ।
ਅੱਛਾ, ਤੁਸੀਂ ਕਾਰਗਿਲ ਤੋਂ ਫਿਰ ਇੱਧਰ ਨੂੰ ਚੜੋਗੇ ਲੇਹ ਵਾਲੇ ਪਾਸੇ ਨੂੰ।
ਹਾਂ ਹਾਂ ਹਾਂ।
ਠੀਕ ਆ, ਠੀਕ ਆ ਬਾਈ, ਚਲੋ ਵਧੀਆ ਬਾਈ।
ਫਿਰ ਵਾਪਸ ਇੱਧਰ ਦੀ ਦੁਬਾਰਾ ਮਨਾਲੀ।
ਠੀਕ ਆ, ਠੀਕ ਆ।
ਅੱਗੇ ਹੁੰਦਰ ਵਗੈਰਾ ਵਾਲੇ ਪਾਸੇ ਵੀ ਜਾ ਕੇ ਆਵਾਂਗੇ ਉਹ, ਹਾਂ, ਉਹ ਸਾਰੇ ਕਵਰ ਕਰਕੇ।
ਹਾਂ ਹਾਂ, ਸਾਰਾ ਉਧਰਲਾ ਕਰਕੇ ਤੁਸੀਂ। ਠੀਕ ਆ ਬਾਈ, ਚਲੋ ਬਾਈ, ਸੋਹਣਾ ਰਵੇ ਸਫ਼ਰ ਤੇ ਰੌਣਕਾਂ ਲੱਗੀਆਂ ਰਹਿਣ। ਆ ਬਾਈ ਵਾਕਈ ਬਹੁਤ ਕੰਮ ਦੀ ਚੀਜ਼ ਆ ਯਾਰ ਇਹ। ਬਾਈ ਮੇਰੇ ਕੋਲੇ ਰਾਇਲ ਐਨਫੀਲਡ ਦੇ ਤੂੰ ਅੱਧੇ ਆ ਹੁਣ, ਮਤਲਬ 40,000 ਰੁਪਏ ਚ ਬਣੇ ਸੀਗੇ, ਲੈ ਦਿੱਤੇ ਉਹਨਾਂ ਨੇ।
ਇਹ ਤਾਂ ਢੱਕਣ ਲਵਾਉਣਾ ਬਸ, ਫਿਰ ਤਾਂ ਇਹ ਪੇਟੀ ਬਣ ਜੂ ਇੱਕ ਤਰ੍ਹਾਂ ਦੀ।
ਹਾਂ ਹਾਂ, ਸੋਹਣੀ ਚੀਜ਼ ਆ ਬਾਈ ਇਹ। ਸਾਰਾ ਸਮਾਨ ਬਾਈ ਹੋਰਾਂ ਨੇ ਨਾਲ ਰੱਖਿਆ ਹੋਇਆ। ਤੇ ਮੋਟਰਸਾਈਕਲ ਵੀ ਬਾਈ ਉਹ ਵੀ ਭੇਡ ਚਾਲ ਹੀ ਆ ਵੀ ਬਾਹਲਾ ਵੱਡਾ ਮੋਟਰਸਾਈਕਲ ਹੋਵੇ ਨਾ, ਡੀਲਕਸ ਆ, ਸਪਲੈਂਡਰ ਆ ਬਾਈ, ਐਕਟਿਵਾ ਵੀ ਹੈਗੀ ਆ।
ਬਾਈ ਐਕਟਿਵਾ ਵੀ ਆ, ਉਹ ਅੱਗੇ ਲੰਘ ਐਕਟਿਵਾ ਐਕਟਿਵਾ ਵੀ ਆ।
ਐਕਟਿਵਾ ਵੀ ਹੈ, ਐਕਟਿਵਾ ਵੀ ਅੱਗੇ ਹੈ। ਪਿਛਲੇ ਵਾਰ ਵੀ ਅਸੀਂ ਐਕਟਿਵਾ ਤੇ ਆਏ ਸੀਗੇ।
ਵਧੀਆ।
ਕੋਈ ਪ੍ਰੋਬਲਮ ਨਹੀਂ।
ਜ਼ਿਆਦਾਤਰ ਸਪਲੈਂਡਰ ਹੀ ਨੇ।
ਨਹੀਂ ਨਹੀਂ, ਵਧੀਆ ਬਾਈ। ਨੂਪੇ ਹੋਰਾਂ ਨੇ ਪਹਿਲਾਂ ਸਾਰਾ ਕੁਝ ਬਈ ਇਹਨਾਂ ਸਪਲੈਂਡਰਾਂ ਦੇ ਤੇ ਡੀਲਕਸ ਤੇ ਹੀ ਕੀਤਾ, ਘੁੰਮਿਆ ਸਾਰਾ ਹੋਰ।
ਹਾਂ ਹਾਂ ਹਾਂ,
ਠੀਕ ਆ ਬਾਈ।
ਹੱਥ ਭਰ ਦੇਣਾ।
ਇਹ ਬਾਈ ਹੋਰੀ ਤੋਂ ਆਟੋਗ੍ਰਾਫ ਲਈ ਜਾਂਦੇ ਆ।
ਉਹ ਬਾਈ ਵੀ ਹੈਡਮਾਸਟਰ ਆਪਣੇ ਮਹਿਕਮੇ ਸਨ ਜਿਹੜੇ ਸੀਗੇ, ਉਹ ਵੀ ਉਹ ਤਿੰਨ ਚਾਰ ਨੇ ਤਾਂ ਮੋਟਰਸਾਈਕਲਾਂ ਤੇ ਸੀ, ਹਾਂ, ਰਾਤ ਵਾਲੇ।
ਅੱਛਾ, ਠੀਕ ਆ। ਅੱਜ ਨਾ ਕੱਲ ਗੱਲ ਹੋਈ ਸੀਗੀ। ਠੀਕ ਹੈ, ਠੀਕ ਹੈ ਬਾਈ। ਅੱਛਾ, ਆਪਣਾ ਤੇ ਜਨੂ ਦਾ ਸਾਥ ਇੱਥੋਂ ਤੱਕ ਹੀ ਸੀਗਾ। ਹੁਣ ਆਪਾਂ ਕਹਿੰਦਾ ਜਨੂ ਨੂੰ ਵਿਦਾ ਕਰ ਦਈਏ ਇੱਥੇ। ਠੀਕ ਹੈ ਜਨੂ, ਮਿਲਤੇ हैं ਫਿਰ। Okay okay okay, any need you call me. ठीक है, ओके, ये ले, रास्ते में आपको काम आएगा। ठीक है, okay, you have money. Okay okay, ठीक ठीक, फिर मिलते हैं। Okay bye. ਅੱਜ ਆਪਣਾ ਡੇਰਾ ਇਸੇ ਢਾਬੇ ਤੇ ਆ ਤੇ ਆਪਾਂ ਨਹਾਉਣੇ ਆ। ਇੱਥੇ ਨਹਾਉਣ ਵਾਸਤੇ ਜਗ੍ਹਾ ਬਣੀ ਹੋਈ ਆ, ਪਾਣੀ ਡਰੰਮ 'ਚ ਹੈਗਾ ਤੇ ਇੱਧਰ ਬਾਲਟੀਆਂ ਬੂਲਟੀਆਂ ਪਈਆਂ ਇਹਨਾਂ ਦੀਆਂ। ਹੁਣ ਨਹਾਉਣੇ ਆ ਤੇ ਇਹ ਤੋਂ ਬਾਅਦ ਫਿਰ ਆਊਗੀ ਵਾਰੀ ਜਾ ਕੇ, ਫਿਰ ਪਦਮ ਜਾ ਕੇ ਨਹਾਵਾਂਗੇ ਆਪਾਂ ਇਹ ਤੋਂ ਬਾਅਦ। jispa ਆਪਾਂ ਆਪਣਾ ਸਾਰਾ ਲੌਂਗਰਾਣਾ ਚਾਰਜ ਤੇ ਲਾਇਆ ਹੋਇਆ, ਬੈਟਰੀ ਆ, ਪਾਵਰ ਬੈਂਕ, ਦੂਜਾ ਫੋਨ ਤੇ ਆਹ ਸੰਦਾ ਆਪਣੇ ਕੋਲੇ।
आज ऐसा बोल रहे हैं ना, आज तो मेरे को बोल रहे, बोला तू कहाँ है? मैं कहा मैं हूँ जी यहाँ darcha में।
ਟਾਈਮ ਹੋ ਗਿਆ ਆਪਣੇ ਪੈਣ ਦਾ, ਹੁਣ ਆਪਾਂ ਖਾਂਦੇ ਆ ਰੋਟੀ ਤੇ ਇਹਦੇ 'ਚ ਪਈ ਆ ਨਿਰੀ ਪ੍ਰੋਟੀਨ, ਮੁਰਗਾ ਭਾਜੀ ਫੇਰ ਅੱਜ, ਤੇ ਇਹਦੇ 'ਚ ਰੋਟੀਆਂ।
अच्छा क्या बोला, मनाली मत जाइए बोला। बोला यार वहाँ, मैं बोला भाई यार नीचे ऊपर को थोड़ी।
ਇਹ ਲੱਗੇ ਹੋਏ ਆ ਇੱਥੇ ਇਹਨਾਂ ਦੇ ਬਿਸਤਰੇ, 200 ਰੁਪਈਆ ਲੈਂਦੇ ਆ ਇਹ ਇੱਕ ਰਾਤ ਦਾ। ਆਪਣੇ ਇਸ ਬਲੌਗ ਦੀ ਇੱਥੇ ਹੋਣ ਲੱਗੀ ਹੈ ਜੀ ਸਮਾਪਤੀ। ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਇਹ ਬਲੌਗ ਦੇਖਣ ਦੇ ਲਈ। ਕੱਲ੍ਹ ਨੂੰ ਆਪਾਂ ਇੱਥੋਂ ਜਾਵਾਂਗੇ, 20 ਕਿਲੋਮੀਟਰ ਬਾਅਦ ਅੱਗੇ ਪੈਂਦਾ ਜੰਸਕਾਰ ਸਮੁੰਡੋ। ਆਪਣੀ ਕੋਸ਼ਿਸ਼ ਆ ਵੀ ਆਪਾਂ ਸਵੇਰੇ ਉੱਥੇ ਪਹੁੰਚ ਜਾਈਏ ਤੇ ਬਾਕੀ ਪਤਾ ਲੱਗੂ ਕੱਲ੍ਹ ਨੂੰ ਕੀ ਬਣਦਾ।